ਇਹ ਹੋਲੀ ਤਰੱਕੀ ਕਾਫੀ ਕੰਨ ਦੇ ਅਸੀਂ ਪੇਜ ਵੀ ਕਾਫੀ ਮਨ ਹਾਈਲਾਈਟ ਹੋਇਆ ਸੀ ਇਹਨਾਂ ਦਾ ਤੇ ਸਾਨੂੰ ਤਾਂ ਖੁਸ਼ੀ ਹੋਈ ਵੀ ਸਾਡੇ ਭਰਾ ਹੁਣ ਤਰੱਕੀ ਵਾਲੇ ਪਾਸੇ ਜਾਣ ਦੇ ਨੇ ਹਾਲਾਤ ਤੁਸੀਂ ਕਰ ਦੇਵੇ ਹੀ ਲੈ ਜੇ ਸਾਡੇ ਚਾਚਾ ਜੀ ਦੀ ਪਹਿਲੇ 2 ਸਾਲ ਪਹਿਲੇ ਡੈਥ ਹੋ ਗਈ ਸੀ ਤੇ ਇਹਨਾਂ ਦਾ ਹੀ ਸਾਨੂੰ ਸਹਾਰਾ ਸੀ ਵੀ ਬੰਦੇ ਬਹੁਤ ਹੀ ਜ਼ਿਆਦਾ ਮਿਹਨਤੀ ਸੀ ਕਦੀ ਵੀ ਮਤਲਬ ਬਿਨਾ ਕੰਮ ਤੋਂ ਕਿਸੇ ਦੇ ਲਾਗੇ ਨਹੀਂ ਖਲੋਣਾ ਆਪਣੇ ਕੰਮ ਦੇ ਅਕੋਰਡਿੰਗ ਹੀ ਚੱਲਣਾ ਜਾਂਦਾ ਇਹਨਾਂ ਨੇ ਮਾ ਬਸ ਔਖਾ ਹੋ ਗਿਆ ਬਹੁਤ ਜ਼ਿਆਦਾ ਜੀ ਸਾਡੀ ਅੱਜ ਹੀ 2 ਦਿਨ ਬੋਲੀ ਨਹੀਂ ਹੈਗੀ ਪਹਿਲੀ ਗੱਲ ਤੇ ਇੱਕ ਘਟਨਾ ਰੱਬ ਨੇ ਵੀ ਬਹੁਤ ਗਹਿਰ ਕੀਤਾ ਸਾਡਾ ਇੱਕ ਭਰਾ ਹੀ ਛੱਡ ਦਿੰਦੇ ਨਾ ਸਾਨੂੰ ਤਾਂ ਵੀ ਹੋਣਾ ਸੀ ਵੀ ਮੰਜੇ ਤੇ ਰਿੰਦਾ ਸਾਨੂੰ ਤਾਂ ਵੀ ਆਪਾਂ ਸੇਵਾ ਕਰ ਲੈਣੀ ਸੀ ਤੇ ਸਾਡਾ ਭਰਾ ਮਨੇ ਸਾਡੀ ਚਾਚੀ ਉਹ ਸਾਰੇ ਜੀ ਲੈਂਦੀ ਹੁਣ ਜਿਹੜੇ ਕਮਊ ਪੋਤੋ ਤੁਰ ਗਏ ਹੁਣ ਮਾਂ ਦਾ ਪਿੱਛੋ ਕੀ ਸਾਰਾ ਇਹ ਤਾਂ ਮਾਂ ਹੀ ਜਾਣਦੀ ਨਾ ਯਾ ਆਪਾਂ ਜਾਣਦੇ ਵੀ ਸਾਡੇ ਕਿੱਡਾ ਤਗੜਾ ਘਾਟਾ ਪੈ ਗਿਆ ਸਾਨੂੰ ਮੰਗ ਕੀ ਕਰਦੇ ਮੰਗ ਆਪਾਂ ਇਹ ਕਰਦੇ ਆ ਪੁਲਿਸ ਪ੍ਰਸ਼ਾਸਨ ਕੋਲ ਵੀ ਤੇ ਸਾਨੂੰ ਇਨਸਾਫ ਦਵਾਇਆ ਜਾਵੇ ਇਹ ਇਹਨੂੰ ਐਕਸੀਡੈਂਟ ਦਾ ਰੂਪ ਨਾ ਦਿੱਤਾ ਜਾਵੇ ਬਾਰ ਬਾਰ ਤੇ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਤੇ ਜਿਨ੍ਹਾਂ ਨੇ ਹਮਲਾ ਕੀਤਾ ਵਾ ਉਹਨਾਂ ਨੂੰ ਛੇਤੀ ਛੇਤੀ ਸ਼ਾਨੀਮਾਨ ਕੀਤੀ ਜਾਵੇ ਪੁਲਿਸ ਨੇ ਕੋਈ ਏਡੀ ਸਖਤ ਕਾਰਵਾਈ ਨਹੀਂ ਕੀਤੀ ਹੈਗੀ ਕਿ ਜਿਹੜੇ ਮਤਲਬ ਆਪਾਂ ਕਾਤਲਾਂ ਨੂੰ ਫੜ ਸਕੀਏ ਕਹਿੰਦੇ ਨੇ ਦੋ ਟਰਾਲੀਆਂ ਲੰਗੀਆਂ ਨੇ ਇੱਕ ਗੱਡੀ ਲੰਗੀ ਆ ਇਹ ਫੋਲੋ ਅਪ ਕਿਉਂ ਨਹੀਂ ਕਰਦੀ ਪਈ ਉਹ ਆਪਾਂ ਥੋੜਾ ਸਰ ਕਰਨੇ ਹੈਗੇ ਜਾਂ ਤਾਂ ਸਾਨੂੰ ਟਾਈਮ ਦੇ ਦੇਣ ਵੀ ਤੁਸੀਂ ਨਹੀਂ ਕਾਰਵਾਈ ਕਰਨੀ ਆਪਾਂ ਨਿਆਂ ਸਿੰਘਾਂ ਨਾਲ ਲੜ ਕੇ ਆਪਾਂ ਆਪ ਜਾਂਚ ਕਰ ਲੈਨੇ ਆਂ ਦੇਖੋ ਜੀ ਇਹ ਤੇ ਇਹੋ ਜਿਹਾ ਮਤਲਬ ਮੁਸੀਬਤ ਪਰਿਵਾਰ ਤੇ ਆ ਗਈ ਹੈ ਜਿਹੜੀ ਇਹ ਕਦੇ ਵੀ ਨਹੀਂ ਭੁਲਾਈ ਜਾ ਸਕਦੀ। ਬੱਚੇ ਬੜੇ ਵਧੀਆ ਸੀਗੇ ਆਪਣਾ ਕੰਮ ਕਰ ਲੈ ਕੇ ਤੁਰ ਪਏ ਸੀ। ਮਿਹਨਤੀ ਫਾਜ ਫੂਡ ਦਾ ਕੰਮ ਬੜਾ ਵਧੀਆ ਚੱਲ ਪਿਆ ਹੈ ਇਹਨਾਂ ਦਾ। ਸਭ ਤੋਂ ਵੱਡੀ ਗੱਲ ਜੀ ਹੈ ਨਿਹੰਗ ਸਿੰਘ ਸੀਗੇ ਕੋਈ ਉਹਨਾਂ ਨਾਲ ਕਿਸੇ ਨਾਲ ਲੜਡਾ ਨਹੀਂ ਹੋਇਆ। ਕੋਈ ਉਹਨਾਂ ਦੀ ਰੰਜਿਸ਼ ਨਹੀਂ ਕਿਤੇ। ਤੇ ਪਤਾ ਨਹੀਂ ਹੁਣ ਇਹ ਹਾਦਸਾ ਵਾ ਜਾਂ ਮਤਲਬ ਹਾਦਸੇ ਦਾ ਰੂਪ ਜਿਹੜਾ ਦਿੱਤਾ ਜਾ ਰਿਹਾ ਵਾ। ਕੁਝ ਨਹੀਂ ਅਜੇ ਤੇ ਕਹਿ ਸਕਦੇ। ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਇਹਨਾਂ ਨੂੰ ਪਰਿਵਾਰ ਦੇ ਨਾਲ ਜਿਹੜੀ ਆ ਹੈਲਪ ਕਰਨ। ਦੇ ਪਰਿਵਾਰ ਨੂੰ ਜਿਹੜਾ ਇਨਸਾਫ ਦੁਆਇਆ ਜਾ ਬੜਾ ਮਾਹੌਲ ਗੁੰਮਗੀਨ ਜਾਂ ਬਣਿਆ ਹਾਂਜੀ ਪਹਿਲੀ ਗੱਲ ਤੇ ਇਹ ਹੈ ਕਿ ਅਸੀਂ ਸੜਕੀ ਹਾਸਾ ਕਹਿ ਸਕਦੇ ਹਾਂ ਇਹਨੂੰ ਠੀਕ ਹੈ ਜੀ ਪਰ ਜਿਹੜੀ ਸਿਚੁਏਸ਼ਨ ਆ ਅਸੀਂ ਉਸ ਵੇਲੇ ਵੀ ਵੇਖੀਆਂ ਨੇ ਉਹਦੇ ਅਕੋਰਡਿੰਗਲੀ ਇਹ ਸਿਰਫ ਸੜਕੀ ਹਾਸਾ ਕਹਿਣਾ ਇਹਨੂੰ ਗਲਤ ਗੱਲ ਹੋਏਗੀ ਇਹਦੇ ਵਿੱਚ ਆ ਕਾਫੀ ਚਾਂਸ ਨਜ਼ਰ ਆਉਂਦੇ ਆ ਜਿਹਦੇ ਵਿੱਚ ਇਹ ਮਤਲਬ 사ਜਿਸ਼ ਹੋ ਸਕਦੀ ਆ ਇਸ ਸਾਜਿਸ਼ ਇਤਨੇ ਇੱਕ ਦੋ ਬੰਦਾ ਨਹੀਂ ਇਨਵੋਲਵ ਹੋ ਸਕਦਾ ਇਹਦੇ ਵਿੱਚ ਕਿਉਂਕਿ ਨਯੰਗ ਸਿੰਘ ਹੀ ਪਈ ਹਾਂ ਸ਼ਾਸਤਰ ਧਾਰੀ ਬੰਦਾ ਸੀ ਦੋ ਜਣੇ ਹੀ ਚੰਗੇ ਝੋਟੇ ਵਰਗੇ ਭਰਾ ਹੰਦੋਵੇ ਤੇ ਉਹਨਾਂ ਨੂੰ ਕੋਸ਼ਿਸ਼ਾਂ ਦੇ ਵਿੱਚ ਢੇਰੀ ਕਰਨ ਲਈ ਕੋਈ 5-7 ਬੰਦੇ ਵੀ ਲੱਗਦੇ ਆ ਠੀਕ ਹੈ ਜੀ ਤੇ ਬਾਕੀ ਉਥੇ ਮੌਕੇ ਤੇ ਅਸੀਂ ਜਿਹੜੇ ਵੀਰ ਸਭ ਤੋਂ ਪਹਿਲਾਂ ਪਹੁੰਚੇ ਉਹਨਾਂ ਨਾਲ ਵੀ ਗੱਲ ਕੀਤੀ ਸੀ ਉਨਾਂ ਨੇ ਇੱਕ ਕਾਲੀ ਕਰੇਟਾ ਦੀ ਗੱਲ ਕੀਤੀ ਸੀ ਜਿਹੜੀ ਪਿੱਛੋਂ ਹੌਲੀ ਆਈ ਆ ਤੇ ਜਿਤਨਾ ਕੋਈ ਵੇਖਣ ਆਇਆ ਹੁੰਦਾ ਆ ਕਿ ਜਿੰਦੇ ਆ ਜਾਂ ਮਰ ਗਏ ਆ ਮਤਲਬ ਇਹ ਇਹ ਸਾਡੀ ਸੋਚ ਆ ਤੇ ਫਿਰ ਇੱਕਦਮ ਨਿਠਾਉਂਦੇ ਆ ਉਥੋਂ ਠੀਕ ਹੈ ਜੀ ਸੋ ਪੁਲਿਸ ਨੂੰ ਚਾਹੀਦਾ ਆ ਵੀ ਇਹੋ ਜਿਹੇ ਜਿਹੜੇ ਬੇਸ਼ੱਕ ਛੋਟੇ ਛੋਟੇ ਪੁਆਇੰਟ ਲੱਗਣਦੇ ਆ ਇਹਨਾਂ ਨੂੰ ਵੀ ਜਾਂਚ ਦੇ ਘੇਰੇ ਦੇ ਵਿੱਚ ਲਿਆਂਦਾ ਜਾਵੇ